ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਬਿਆਸੀ ਸਾਲ ਪਹਿਲਾਂ ਆਲ ਇੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ ਦਾ ਗਠਨ ਹੋਇਆ ਔਰ ਇਸ ਜਥੇਬੰਦੀ ਨੇ ਆਪੇ ਆਪਣੇ ਬਿਆਸੀ ਸਾਲਾਂ ਦੇ ਇਤਿਹਾਸ ਵਿੱਚ ਬਹੁਤ ਹੀ ਸ਼ਾਨਾਮੱਤਾ ਇਤਿਹਾਸ ਬਣਾਇਆ। ਜੋ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਗਏ ਸੀ, ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਖੜ੍ਹ ਕੇ ਹੋ ਕੇ ਸਰਬੱਤ ਦੇ ਭਲੇ ਲਈ ਜਿੱਥੇ ਅਰਦਾਸ ਕੀਤੀ, ਉੱਥੇ ਗੁਰੂ ਚਰਨਾਂ ਦੇ ਵਿੱਚ ਇਹ ਵੀ ਅਰਦਾਸ ਕੀਤੀ ਕਿ ਪੰਜਾਬ ਦੀ ਧਰਤੀ ਦੇ ਉੱਤੇ ਜੋ ਹੜ੍ਹ ਆਏ ਨੇ, ਉਹਨਾਂ ਹੜ੍ਹਾਂ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਔਰ ਜਿਹੜੇ ਪੀੜਤ ਪਰਿਵਾਰ ਨੇ ਹੜ੍ਹਾਂ ਤੋਂ, ਉਹਨਾਂ ਦਾ ਜਿੰਨਾ ਵੀ ਅਸੀਂ ਸਾਥ ਦੇ ਸਕੀਏ ਥੋੜ੍ਹਾ। ਸੋ ਅਸੀਂ ਲਗਾਤਾਰ ਯਤਨ ਕਰ ਰਹੇ ਹਾਂ ਕਿ ਪੰਜਾਬ ਦੀ ਧਰਤੀ ਦੇ ਉੱਤੇ ਤਕਰੀਬਨ ਪੰਦਰਾਂ ਸੌ ਤੋਂ ਵੱਧ ਇਹੋ ਜਿਹੇ ਪਿੰਡ ਨੇ, ਚਾਹੇ ਉਹ ਅੰਮ੍ਰਿਤਸਰ ਦਾ ਇਲਾਕਾ ਅਜਨਾਲਾ ਹੈ ਜਾਂ ਸਾਡਾ ਜੀਰਾ ਫਿਰੋਜ਼ਪੁਰ ਹਲਕਾ ਜਿਹੜਾ, ਉਸ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੜ੍ਹ ਆਇਆ ਔਰ ਇਸੇ ਤਰੀਕੇ ਦੇ ਨਾਲ ਇੱਧਰ ਚਮਕੌਰ ਸਾਹਿਬ ਵਾਲੀ ਸਾਈਡ ਤੇ ਵੀ ਬਹੁਤ ਜ਼ਿਆਦਾ ਹੜ੍ਹ ਆਏ। ਸੋ ਅਜੇ ਵੀ ਹੜ੍ਹਾਂ ਦੀ ਸਥਿਤੀ ਕੋਈ ਜ਼ਿਆਦਾ ਠੀਕ ਨਹੀਂ ਗੀ, ਅਜੇ ਵੀ ਡਰ ਬਣਿਆ ਹੋਇਆ ਔਰ ਜਿੱਥੇ ਕੁਦਰਤ ਦੀ ਆਪਣੀ ਖੇਡ ਏ, ਉੱਥੇ ਸਰਕਾਰਾਂ ਨੇ ਜੋ ਬਹੁਤ ਹੀ ਮਾੜੀ ਭੂਮਿਕਾ ਨਿਭਾਈ ਹੈ। ਨਰਿੰਦਰ ਮੋਦੀ ਪ੍ਰਧਾਨ ਮੰਤਰੀ ਇੰਡੀਆ ਇੱਥੇ ਆਏ, ਲੇਕਿਨ ਉਹ ਮਸ਼ਕਰੀਆਂ ਕਰਕੇ ਚਲੇ ਗਏ। ਭਗਵੰਤ ਮਾਨ ਹਸਪਤਾਲ ਚੋਂ ਆਏ ਤੇ ਉਹ ਬੜੇ ਦਾਅਵੇ ਕਰ ਰਹੇ ਨੇ ਕਿ ਅਸੀਂ ਆਹ ਕਰਾਂਗੇ, ਉਹ ਕਰਾਂਗੇ, ਜਦੋਂ ਕਰਨਗੇ ਉਦੋਂ ਪਤਾ ਲੱਗੇਗਾ। ਸੋ ਆਲ ਇੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ ਆਪਣੀ ਸਾਲਾਨਾ ਵਰ੍ਹੇਗੰਢ ਹਰ ਸਾਲ ਬੜੇ ਹੀ ਉਤਸ਼ਾਹ ਦੇ ਨਾਲ ਮਨਾਉਂਦੀ ਹੈ, ਪਰ ਇਸ ਵਾਰ ਅਸੀਂ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਗੁਰੂ ਪਾਤਸ਼ਾਹ, ਕਿ ਜੋ ਸਾਡੀ ਜਥੇਬੰਦੀ ਹੈ ਇਸ ਨੂੰ ਇਕਜੁੱਟ ਕਰੋ ਔਰ ਨਵੀਂ ਲੀਡਰਸ਼ਿਪ, ਨਵੀਂ ਨਰੋਈ ਲੀਡਰਸ਼ਿਪ ਅੱਗੇ ਆਵੇ। ਅਸੀਂ ਸਾਰੇ ਉਹ ਲੋਕ ਹਾਂ ਜਿਨ੍ਹਾਂ ਨੇ ਫੈਡਰੇਸ਼ਨ ਦੇ ਵਿੱਚ ਤੀਹ ਸਾਲ, ਪੈਂਤੀ ਸਾਲ ਜਿਹੜਾ ਆਪਣਾ ਸਮਾਂ ਦਿੱਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਇਹ ਲੱਗਦਾ ਕਿ ਅਸੀਂ ਇਸ ਜਥੇਬੰਦੀ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਹਾਂ, ਕਿਉਂਕਿ ਇਹ ਸਾਡੀ ਮਾਂ ਜਥੇਬੰਦੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਨਾਲ ਸਾਡਾ ਗੂੜ੍ਹਾ ਰਿਸ਼ਤਾ ਹੈ। ਲੇਕਿਨ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਜਿਸ ਤਰੀਕੇ ਨਾਲ ਖਾਮੀਆਂ ਆਈਆਂ, ਕਮਜ਼ੋਰੀਆਂ ਆਈਆਂ ਔਰ ਦੋ ਦਸੰਬਰ ਤੋਂ ਬਾਅਦ ਹੁਕਮਨਾਮਾ ਜਾਰੀ ਹੋਇਆ, ਹੁਕਮਨਾਮੇ ਤੋਂ ਬਾਅਦ ਹੁਕਮਨਾਮੇ ਨੂੰ ਮੰਨਣ ਤੋਂ ਇਨਕਾਰੀ ਕਰਨ ਵਾਲੀ ਧਿਰ ਨਾਲ ਅਸੀਂ ਆਪਣਾ ਸਾਥ ਤੋੜ ਕੇ ਅੱਜ ਅਸੀਂ ਇੱਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਉਹਨੂੰ ਮੁੜ ਪੁਨਰ ਸੁਰਜੀਤ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਫਿਜ਼ਾ ਦੇ ਵਿੱਚ ਜਿਹੜੇ ਸਾਡੇ ਬੰਦੀ ਸਿੰਘ ਨੇ, ਉਹਨਾਂ ਦੀ ਰਿਹਾਈ ਵਾਸਤੇ ਜਿੱਥੇ ਜਦੋਜਹਿਦ ਕਰਨੀ ਹੈ, ਉੱਥੇ ਵੀਰ ਸਨੀ, ਜਿਨ੍ਹਾਂ ਨੇ ਪਹਿਲਾਂ ਵੀ ਬੜਾ ਵੱਡਾ ਇੱਕ ਸੰਘਰਸ਼ੀ ਯੋਧੇ ਦਾ ਕਾਰਜ ਕੀਤਾ ਔਰ ਉਹ ਇਸ ਵੇਲੇ ਫੱਟੜ ਨੇ, ਉਹਨਾਂ ਦੇ ਇਲਾਜ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਦੇ ਹਾਂ ਕਿ ਚੰਗੇ ਵਕੀਲ ਖੜੇ ਕਰੋ ਔਰ ਸਿੱਖ ਸੰਸਥਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਯੋਧੇ ਜਿਹੜੇ ਕੌਮ ਨੂੰ ਸਮਰਪਿਤ ਨੇ, ਉਹਨਾਂ ਦਾ ਜ਼ਰੂਰ ਖਿਆਲ ਰੱਖਿਆ ਜਾਵੇ। ਅਸੀਂ ਹਿੰਸਾ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਪਰ ਉਸ ਵੇਲੇ ਦੇ ਜਿਹੜੇ ਕਾਤਲ ਜਰਵਾਣੇ ਸੀ, ਉਹਨਾਂ ਨੇ ਜੋ ਸਿੱਖਾਂ ਦੇ ਉੱਤੇ ਜ਼ੁਲਮ ਕੀਤਾ, ਨੌਜਵਾਨਾਂ ਦੇ ਉੱਤੇ ਜ਼ੁਲਮ ਕੀਤਾ, ਉਹਨਾਂ ਦੀ ਸਜ਼ਾ ਅਦਾਲਤਾਂ ਵੀ ਦੇ ਰਹੀਆਂ ਨੇ ਤੇ ਖਾਲਸਾ ਵੀ ਦੇ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।